ਇੱਕ ਓੰਕਾਰ ਸਤਿਗੁਰ ਪ੍ਰਸਾਦਿ ਪਾਤਿ ਲਛਮੀ ਕਬੀਰ ਬਾਜਿ ਬੇਨਤੀ ਚਉਪਈ ਅਮਰੀ ਕਰੋ ਹਾਰ ਦੇ ਰਛਾ ਪੂਰਨ ਹੋ ਜਿਤ ਕੀ ਇਛਾ ਤਵ ਚਰਨ ਮੰਦੈ ਹਮਾਰਾ ਆਪਣਾ ਜਨ ਕਰੋ ਪ੍ਰਤਿ ਪਾਰਾ ਹਮਰੇ ਦੁਸ ਮੈਂ ਤੁਮ ਘਾਵੋ ਆਪ ਹਰ ਦਮ ਹੈ ਬਚਾਓ ਸੁਖੀ ਬਸੈ ਮੂਰੋ ਪਰਿਵਾਰ ਸੇਵ ਸਿਖ ਸੁਭੈ ਕਰਤਾਰਾ ਮੂਰ ਛਣਿ ਜਿ ਕਰਤੈ ਕਰੀਆ ਸਾਭਣ ਕੁਹਾੜ ਸੰਗਰੀਆ ਪੂਰਨ ਹੋਏ ਹਮਾਰੀ ਆਸਾ ਤੋਰ ਪਜਣ ਕੀ ਰਹੇ ਪਿਆਸਾ ਤੁਮੈ ਛਾੜ ਕੇ ਹੋਰ ਨਾ ਧਿਆਉ ਜੋ ਬਿਰਚਾਸੁ ਤੇ ਪਾਉ शेवक सिख हमारे तारिय चुन चुन सत्र हमारे मारिये आप हादे मुझे मन का वरी हमारे जो मेरा प्यारे दीन बन दस के हंता दस कंता काल पुतरा काल पा शिव देवतरा काल पाय कर विष्णु प्रकाश काल पिया का, जमन काल जो भी शिवियो बेदरा ब्रह्मा ज्योतियो ਜਵਨ ਕਾਲ ਸੁ ਲੋਕ ਸੁਭਾਰ ਨਮਸਕਾਰ ਹੈ ਤਾਂ ਇਹ ਮਹਾਰਾਜ ਜਵਨ ਕਾਲ ਸੁ ਰਤ ਬਨਾਇਓ ਦੇਵ ਦਾ ਜਚਨੇ ਬਜਾਇਓ ਆਦਨ ਦੇ ਕੇਵਤਾਰ ਸ੍ਰੀ ਗੁਰੂ ਸਮਝਿਓ ਹਮਾਰ ਨਮਸਕਾਰ ਤੇ ਜੀ ਕੋ ਹਮਾਰੀ ਸਭ ਪ੍ਰਜਾ ਦੀ ਆਪ ਸਵਾਰੀ ਸਿਵ ਕਣ ਕੋ ਸਭ ਬਨ ਸੁਖ ਦਿਓ ਸਤਰੰਗ ਕੋ ਪਰਮ ਬਦਕੀਓ ਘਟ ਘਟ ਕੇ ਅੰਦਰ ਕੀ ਜਾਂਚ ਬੜੇ ਬਰੇ ਕੀ ਪੀਰ ਪਛਾਣ ਚਿੰਟੀ ਤੇ ਕੁੰਚਰੇ ਸੋਲਾ ਸਭ ਪਰ ਕਿਰਪਾ ਰਿਸ ਕਰ ਸੋਲਾ ਸੰਤਨ ਨੂੰ ਪਾਏ ਤੇ ਰੁਕੇ ਸੋ ਪਾਏ ਸਾਧਨ ਕੇ ਸੋ ਕੀ ਏ ਕੇ ਕੀ ਪੀਰ ਪਛਾਨੇ ਘਟ ਘਟ ਕੇ ਪ੍ਰਵਟ ਕੀ ਜਾਣੇ ਜਬ ਦੇ ਰਖ ਕਰਾ ਕਰਤਾ ਰ ਪ੍ਰਜਾ ਤਰਤ ਤਬ ਦੇ ਹੀ ਵਪਾਰ ਜਵਾ ਕਰਤ ਕਰਤ ਹੋ ਕਬ ਹੋ ਤੋ ਮੈਂ ਮਿਲਤ ਦੇ ਤਰ ਸਭ ਹੂੰ ਇਹ ਤੇ ਬਰਨ ਸਿਰ ਸਭ ਤਾਰੇ ਆਪ ਹੀ ਆਪਣੇ ਬੋਧਿ ਉਚਾਰੇ ਤੁਮ ਸਭ ਵੀ ਤੇ ਰਤ ਨਰਾਲ ਜਾਣਦ ਪੇਦ ਭੇਦੇ ਅਰੇ ਆਲਮ ਨਿਰੰਕਾਰ ਨਿਰਮਕਾਰ ਨਿਰਲੰਬੀ ਆਦ ਨੀਲ ਨਾਦਿਆ ਸੰਭਵ ਤਾਕਾ ਮੂਰੂ ਚਾਰਤ ਪੇਦਾ ਜਾ ਕੋ ਪਿਉ ਨਾ ਭਾਵਤ ਪੇਦਾ ਤਾ ਕੋ ਕਿਰਪਾ ਹਰਨ ਨਮਾਨਤ ਮਹਾਮੁਰਖ ਚਪੇਦਨਾ ਜਾਨਤ ਮਹਾਦੇਵ ਕੋ ਕਹਿ ਸਦਾ ਸੁਨਰੰਕਾਰ ਕਾ ਚਿਣਿਤ ਨਹਿ ਕਿਵ ਆਪਿ ਆਪਣੀ ਬਧ ਹੈ ਜੇ ਤੀ ਵਰਨਤ ਪਿੰਨ ਪਿੰਨ ਤਸੇ ਤੀ ਤੁਮਰਾਲ ਕਨ ਜਾਏ ਬਸਾਰਾ ਕਹਿ ਵਿਸਰਮ ਤੁਮ ਸੰਸਾਰਾ ਏਕੇ ਰੂਪਨੂ ਬਸਰੂਪਾਰੰਕਿ ਪਿਵਰਾਵ ਕਹੀ ਗੂਪਾਂਦ ਜੀ ਰਸੀ ਤ੍ਰਿਕਿ ਨਿਤ ਪੁਰੀ ਕਾਣ ਬਹੁ ਰਈ ਦਿਨ ਕਹੋ ਫੂੜਾ ਜਾ ਬੈਠਾ ਕੌਂਸਲ ਬੇ ਸੰਗਰ ਕੇਠਾ ਸਗਰੀ ਚਿਤ ਗਏ ਜੰਭਵਾਰਿ ਗਾਟ ਸਰੂਪ ਸੇੰਭਰ آور چا می رتم کرو سکی وار سکھ سنگرو دشت دیر برد پاتا سکل ملے سکو ورن کا تا جے تو سا سرنی پرے دن کیا دسو تو مرے پرشن عق پرے جے ہارے دن کیا تم سنگل سوٹارے جو کل کو ایک بارتے ہے تا کہ کال نکٹ نہ ہے رچا ہو تا سب کال دوسرے سرے ت کال پھر پای ر سنجانے رہو تا کہ تا تنک موہر ہو رت شید کرموں سب ہوئے دشتا سد کہ نہ کوئی ਇਕ ਵਾਰ ਜੇ ਤਮੈ ਸੰਵਾਰਾ ਕਾਲ ਪਾਸਤੇ ਤਾਇਓ ਬਾਰਾ ਜਿੰਨਰ ਨਾਮ ਤਿਹਾਰੋ ਕਹਾ ਦਾਰਿ ਦਸ ਲੋਗ ਤੇ ਰਹਾ ਕੜਗੇ ਕੇ ਤਮੈ ਸਰਨ ਤਿਹਾਰੀ ਆਪਹਾਰ ਦਿਲ ਹੋ ਬਾਰੀ ਸਰਬ ਤੋਰਮ ਹੋ ਸੁਹਾਇ ਦਸ ਲੋਗ ਤਿਲ ਹੋ ਬਚਾਈ ਕੜਗੇ ਕੇ ਤਮੈ ਸਰਨ ਤਿਹਾਰੀ ਆਪਹਾਰ ਦਿਲ ਹੋ ਬਾਰੀ ਸਰਬ ਤੋਰਮ ਹੋ ਸੁਹਾਇ ਦਸ ਲੋਗ ਤਿਲ ਹੋ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ